ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪੰਜਵਾਂ। ਲਾਲ ਲਾਲ ਮੋਹਨ ਗੋਪਾਲ ਤੂ, ਕੀਟ ਹਸਤ ਪਾਖਾਨ ਜੰਤ, ਸਰਬ ਮੈਂ ਪ੍ਰਤਪਾਲ ਤੂ। ਰਹਾਉ। ਹੇ ਜਗਤ ਰੱਖਿਅਕ ਪ੍ਰਭੂ, ਤੂੰ ਸੋਹਣਾ ਹੈ, ਤੂੰ ਸੋਹਣਾ ਹੈ, ਤੂੰ ਮਨ ਨੂੰ ਮੋਹ ਲੈਣ ਵਾਲਾ ਹੈ। ਲਾਲ ਲਾਲ ਮਤਲਬ ਸੋਹਣਾ ਹੈ ਤੂੰ, ਲਾਲ ਦਾ ਮਤਲਬ ਮੋਹਨ ਗੋਪਾਲ ਤੂੰ ਜਗਤ ਨੂੰ ਮੋਹ ਲੈਣ ਵਾਲਾ ਹੈ। ਹੇ ਸਭ ਦੇ ਪਾਲਣਹਾਰ, ਕੀੜੇ, ਹਾਥੀ, ਪੱਥਰਾਂ ਦੇ ਵਿੱਚ ਵਸਦੇ ਜੰਤ, ਇਹਨਾਂ ਸਭਨਾਂ ਵਿੱਚ ਤੂੰ ਹੀ ਮੌਜੂਦ ਹੈ। ਕੀਟ, ਹਸਤ, ਹਸਤ ਮਤਲਬ ਹਾਥੀ, ਪਾਖਾਨ ਦਾ ਮਤਲਬ ਪੱਥਰ, ਜੰਤ ਪੱਥਰਾਂ ਦੇ ਵਿੱਚ ਜੰਤ ਹੈ ਜਿਹੜੇ ਜੀ ਜੰਤ, ਸਰਬ ਮੈਂ ਪ੍ਰਤਪਾਲ ਤੂੰ, ਇਹਨਾਂ ਸਭਨਾਂ ਵਿੱਚ ਤੂੰ ਮੌਜੂਦ ਹੈ, ਪ੍ਰਤਪਾਲ ਕਰਦਾ ਹੈ, ਪਾਲਦਾ ਤੂੰ। ਨਹ ਦੂਰ ਪੂਰ ਹਜੂਰ ਸੰਗੇ, ਸੁੰਦਰ ਰਸਾਲ ਤੂ। ਹੇ ਪ੍ਰਭੂ, ਤੂੰ ਕਿਸੇ ਜੀਵ ਤੋਂ ਦੂਰ ਨਹੀਂ ਹੈ, ਤੂੰ ਸਭ ਵਿੱਚ ਵਿਆਪਕ ਹੈ, ਤੂੰ ਪ੍ਰਤੱਖ ਦਿਸਦਾ ਹੈ, ਤੂੰ ਸਭ ਜੀਵਾਂ ਦੇ ਨਾਲ ਹੈ, ਤੂੰ ਸੋਹਣਾ ਹੈ, ਤੂੰ ਸਭ ਰਸਾਂ ਦਾ ਸੋਮਾ ਹੈ। ਨਹਿ ਬਰਨ ਬਰਨ ਨਹਿ ਕੁਲਹਿ ਕੁਲ, ਨਾਨਕ ਪ੍ਰਭ ਕਿਰਪਾਲ ਤੂ। ਹੇ ਨਾਨਕ, ਹੇ ਪ੍ਰਭੂ, ਲੋਕਾਂ ਦੇ ਮਿੱਥੇ ਹੋਏ ਵਰਣਾਂ ਵਿੱਚੋਂ ਤੇਰਾ ਕੋਈ ਵਰਨ ਨਹੀਂ ਹੈ।
ਲੋਕਾਂ ਦੀਆਂ ਮਿੱਥੀਆਂ ਹੋਈਆਂ ਕੁਲਾਂ ਵਿੱਚੋਂ ਤੇਰੀ ਕੋਈ ਕੁਲ ਨਹੀਂ। ਤੂੰ ਕਿਸੇ ਖਾਸ ਕੁਲ, ਖਾਸ ਵਰਨ ਦਾ ਪੱਖ ਨਹੀਂ ਕਰਦਾ। ਤੂੰ ਸਭਨਾਂ ਉੱਤੇ ਸਦਾ ਦਇਆਵਾਨ ਰਹਿੰਦਾ ਹੈ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਪੰਜਵਾਂ। ਕਰਤ ਕੇਲ ਬਿਖੈ ਮੇਲ ਚੰਦਰ ਸੂਰ ਮੋਹਿ, ਉਪਜਤਾ ਵਿਕਾਰ ਦੁੰਦਰ, ਨਉਪੁਰੀ ਚੁਨਤਕਾਰ ਸੁੰਦਰ, ਅਨਿਗ ਭਾਉ ਕਰਤ ਫਿਰਤ, ਬਿਨ ਗੋਪਾਲ ਤੋਹਿ। ਰਹਾਉ। ਕੇਲ ਕਹਿੰਦੇ ਹਨ ਚੋਜ ਤਮਾਸ਼ਿਆਂ ਨੂੰ, ਵਿਖੈ ਮਤਲਬ ਵਿਸ਼ੇ ਵਿਕਾਰ, ਸੂਰ ਸੂਰਜ, ਦੁੰਦਰ ਝਗੜਾਲੂ ਖਰੂਦੀ, ਉਪਜਦਾ ਵਿਕਾਰ ਦੁੰਦਰ, ਨੌਪੁਰੀ ਦਾ ਮਤਲਬ ਝਾਂਜਰਾਂ, ਚੁੰਨਤਕਾਰ ਸੁੰਦਰ, ਅਨਿਗ ਭਾਉ ਕਰਤ ਫਿਰਤ ਬਿਨ ਗੋਪਾਲ ਤੋਹੇ। ਅਨਿਗ ਦਾ ਮਤਲਬ ਅਨੇਕਾਂ। ਤਾਂ ਸਤਿਗੁਰੂ ਪਾਤਸ਼ਾਹ ਫਰਮਾਨ ਕਰ ਰਹੇ ਹਨ ਕਿ ਹੇ ਭਾਈ, ਮਾਇਆ ਅਨੇਕਾਂ ਕਲੋਲ ਕਰਦੀ ਹੈ, ਜੀਵਾਂ ਨੂੰ ਵਿਸ਼ੇ ਵਿਕਾਰਾਂ ਨਾਲ ਜੋੜਦੀ ਹੈ। ਮਾਇਆ ਅਨੇਕਾਂ ਕਲੋਲ ਕਰਦੀ ਹੈ ਤੇ ਜੀਵਾਂ ਨੂੰ ਵਿਸ਼ੇ ਵਿਕਾਰਾਂ ਨਾਲ ਜੋੜਦੀ ਹੈ। ਚੰਦਰਮਾ, ਸੂਰਜ ਆਦਿਕ ਸਭ ਦੇਵਤੇ ਇਸ ਨੇ ਆਪਣੇ ਜਾਲ ਦੇ ਵਿੱਚ ਫਸਾ ਰੱਖੇ ਹਨ। ਇਹਨਾਂ ਨੂੰ ਵੀ ਮਾਇਆ ਚੰਬੜੀ ਹੋਈ ਹੈ, ਇਹਨਾਂ ਨੂੰ ਵੀ ਆਪਦੇ ਜਾਲ ਦੇ ਵਿੱਚ ਮਾਇਆ ਨੇ ਫਸਾ ਰੱਖਿਆ, ਸੂਰਜ ਵਰਗੇ ਨੂੰ, ਚੰਦਰਮਾ ਵਰਗੇ ਦੇਵਤਿਆਂ ਨੂੰ। ਇਸ ਕਰਕੇ ਕਹਿੰਦੇ ਹੇ ਭਾਈ, ਮਾਇਆ ਦੇ ਪ੍ਰਭਾਵ ਹੇਠ ਜੀਵਾਂ ਦੇ ਅੰਦਰ ਖਰੂਦੀ ਵਿਕਾਰ ਪੈਦਾ ਹੋ ਜਾਂਦੇ ਹਨ, ਝਗੜਾਲੂ ਵਿਕਾਰ ਪੈਦਾ ਹੋ ਜਾਂਦੇ। ਕਹਿੰਦਾ ਝਾਂਜਰਾਂ ਦੀ ਛਣਕਾਰ ਵਾਂਗ ਮਾਇਆ ਜੀਵਾਂ ਨੂੰ ਪਿਆਰੀ ਲੱਗਦੀ ਹੈ। ਇਹ ਮਾਇਆ ਅਨੇਕਾਂ ਹਾਵ ਭਾਵ ਕਰਦੀ ਫਿਰਦੀ ਹੈ।
ਜਗਤ ਰੱਖਿਅਕ ਪ੍ਰਭੂ ਤੋਂ ਬਿਨਾਂ ਮਾਇਆ ਨੇ ਸਭ ਜੀਵਾਂ ਨੂੰ ਠੱਗ ਲਿਆ। ਉਸ ਪਰਮੇਸ਼ਰ ਤੋਂ ਬਿਨਾਂ ਸਭ ਨੂੰ ਠੱਗ ਲਿਆ। ਬਿਨ ਗੋਪਾਲ ਧੋਹੇ, ਧੋਹੇ ਮਤਲਬ ਠੱਗ ਲਿਆ। ਫਿਰ ਅੱਗੇ ਫਰਮਾਨ ਹੈ, ਰਹਾਉ। ਤੀਨ ਭਉਨੇ ਲਪਟਾਏ ਰਹੀ, ਕਾਚ ਕਰਮ ਨ ਜਾਤ ਸਹੀ। ਉਨਮਤ ਅੰਧ ਧੰਧ ਰਚਤ, ਜੈਸੇ ਮਹਾਸਾਗਰ ਹੋਹੀ। ਇਹ ਭਾਈ, ਮਾਇਆ ਤਿੰਨਾਂ ਭਵਨਾਂ ਦੇ ਜੀਵਾਂ ਨੂੰ ਚੰਬੜੀ ਰਹਿੰਦੀ ਹੈ। ਪੁੰਨ, ਦਾਨ, ਤੀਰਥ ਆਦਿਕ ਕੱਚੇ ਕਰਮ ਦੀ ਇਸ ਮਾਇਆ ਦੀ ਸੱਟ ਸਹਾਰੀ ਨਹੀਂ ਜਾ ਸਕਦੀ। ਜੀਵ ਮਾਇਆ ਦੇ ਮੋਹ ਦੇ ਵਿੱਚ ਮਸਤ ਤੇ ਅੰਨ੍ਹੇ ਹੋਏ ਰਹਿੰਦੇ ਹਨ, ਜਗਤ ਦੇ ਧੰਦਿਆਂ ਵਿੱਚ ਰੁੱਝੇ ਰਹਿੰਦੇ ਹਨ। ਇਉਂ ਧੱਕੇ ਖਾਂਦੇ ਹਨ ਜਿਵੇਂ ਕਹਿੰਦੇ ਵੱਡੇ ਸਮੁੰਦਰ ਵਿੱਚ ਧੱਕੇ ਲੱਗਦੇ ਆ, ਛੱਲਾਂ ਉੱਠਦੀਆਂ ਜਦੋਂ, ਇਸ ਤਰ੍ਹਾਂ ਕਹਿੰਦੇ ਧੱਕੇ ਖਾਂਦੇ ਆ। ਫਿਰ ਅੱਗੇ ਫਰਮਾਨ ਹੈ, ਉਧਰੇ ਹਰ ਸੰਤ ਦਾਸ, ਕਾਟ ਦੀਨੀ ਜਮ ਕੀ ਫਾਸ। ਪਤਿਤ ਪਾਵਨ ਨਾਮ ਜਾ ਕੋ ਸਿਮਰ ਨਾਨਕ ਹੋਹੀ। ਹੇ ਭਾਈ, ਮਾਇਆ ਦੇ ਅਸਰ ਤੋਂ ਪਰਮਾਤਮਾ ਦੇ ਸੰਤ, ਪ੍ਰਭੂ ਦੇ ਦਾਸ ਹੀ ਬਚਦੇ ਹਨ। ਪ੍ਰਭੂ ਨੇ ਉਹਨਾਂ ਦੀ ਜਮਾਂ ਵਾਲੀ ਆਤਮਿਕ ਮੌਤ ਦੀ ਫਾਹੀ ਕੱਟ ਦਿੱਤੀ ਹੁੰਦੀ ਹੈ। ਹੇ ਨਾਨਕ, ਜਿਸ ਪ੍ਰਭੂ ਦਾ ਨਾਮ ਪਤਿਤ ਪਾਵਨ, ਮਤਲਬ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹੈ, ਪਤਿਤਾਂ ਨੂੰ ਪਾਵਨ ਕਰਨ ਵਾਲਾ ਹੈ, ਕਹਿੰਦੇ ਉਸੇ ਦਾ ਨਾਮ ਸਿਮਰਿਆ ਕਰ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸਾਰੰਗ ਮਹੱਲਾ ਨੌਵਾਂ। ਹਰ ਬਿਨ ਤੇਰੋ ਕੋ ਨਾ ਸਹਾਈ, ਕਾ ਕੀ ਮਾਤ ਪਿਤਾ ਸੁਤ ਬਿਨਤਾ ਕੋ ਕਾਹੂ ਕੋ ਭਾਈ। ਰਹਾਉ। ਹੇ ਭਾਈ, ਪਰਮਾਤਮਾ ਤੋਂ ਬਿਨਾਂ ਤੇਰਾ ਹੋਰ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ ਹੈ।
ਹੇ ਭਾਈ, ਕਹਿੰਦੇ ਕੌਣ ਕਿਸੇ ਦੀ ਮਾਂ, ਕੌਣ ਕਿਸੇ ਦਾ ਪਿਓ, ਕੌਣ ਕਿਸੇ ਦਾ ਪੁੱਤਰ, ਕੌਣ ਕਿਸੇ ਦੀ ਇਸਤਰੀ। ਜਦੋਂ ਕਹਿੰਦੇ ਸਰੀਰ ਨਾਲੋਂ ਸਾਥ ਮੁੱਕ ਜਾਂਦਾ, ਤਦੋਂ ਫਿਰ ਕਹਿੰਦੇ ਕੌਣ ਕਿਸੇ ਦਾ ਭਰਾ ਬਣਦਾ। ਕਾਂ ਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ। ਕਹਿੰਦੇ ਕੋਈ ਨਹੀਂ ਆ ਕਿਸੇ ਦਾ, ਕੋਈ ਨਹੀਂ ਬਣਦਾ, ਭਾਵ ਕੋਈ ਨਹੀਂ ਹੈ ਤੇਰਾ। ਫਿਰ ਅੱਗੇ ਫਰਮਾਨ ਹੈ, ਰਹਾਉ ਧਨ ਧਰਨੀ ਅਰ ਸੰਪਤ ਸਗਰੀ, ਜੋ ਮਾਨਿਓ ਅਪਨਾਈ। ਤਨ ਛੂਟੈ ਕਛ ਸੰਗ ਨ ਚਾਲੈ, ਕਹਾ ਤਾਹੀ ਲਪਟਾਈ। ਕਹਿੰਦੇ ਹੇ ਭਾਈ, ਇਹ ਧਨ, ਧਰਤੀ, ਸਾਰੀ ਮਾਇਆ ਜਿਨ੍ਹਾਂ ਨੂੰ ਆਪਣੇ ਸਮਝੀ ਬੈਠਾ ਵੀ ਧਰਤੀ ਮੇਰੀ ਹੈ, ਮਾਇਆ ਮੇਰੀ ਹੈ, ਸਾਰਿਆਂ ਨੂੰ ਜਿਹਨੂੰ ਕਹਿੰਦੇ ਆਪਣਾ ਸਮਝੀ ਬੈਠਾ। ਜਦੋਂ ਕਹਿੰਦੇ ਸਰੀਰ ਨਾਲੋਂ ਸਾਥ ਮੁੱਕਦਾ, ਕੋਈ ਚੀਜ਼ ਵੀ ਜੀਵ ਦੇ ਨਾਲ ਨਹੀਂ ਤੁਰਦੀ, ਫਿਰ ਜੀਵ ਕਿਉਂ ਇਹਨਾਂ ਨਾਲ ਚੰਬੜਿਆ ਰਹਿੰਦਾ? ਫਿਰ ਅੱਗੇ ਫਰਮਾਨ ਹੈ, ਦੀਨ ਦਿਆਲ ਸਦਾ ਦੁਖ ਭੰਜਨ, ਤਾ ਸਿਉ ਰੁਚ ਨਾ ਬਡਾਈ। ਨਾਨਕ ਕਹਿਤ ਜਗਤ ਸਭ ਮਿਥਿਆ, ਜਿਉ ਸੁਪਨਾ ਰੈਨਾਈ। ਕਹਿੰਦੇ ਹੇ ਭਾਈ, ਜਿਹੜਾ ਪ੍ਰਭੂ ਗਰੀਬਾਂ ਉੱਤੇ ਦਇਆ ਕਰਨ ਵਾਲਾ ਹੈ, ਜੋ ਸਦਾ ਜੀਵਾਂ ਦੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਤੂੰ ਉਸ ਨਾਲ ਪਿਆਰ ਨਹੀਂ ਵਧਾਉਂਦਾ, ਉਹਦੇ ਨਾਲ ਰੁਚੀ ਨਹੀਂ ਵਧਾਉਂਦਾ ਤੂੰ। ਤਾ ਸਿਉ ਰੁਚ ਨਾ ਵਡਾਈ, ਕਹਿੰਦੇ ਉਹਦੇ ਨਾਲ ਤੂੰ ਰੁਚੀ ਪਾਉਂਦਾ ਹੀ ਨਹੀਂ, ਭਾਵ ਪਿਆਰ ਨਹੀਂ ਪਾਉਂਦਾ ਉਹਨਾਂ ਵਧਾਉਂਦਾ। ਕਹਿੰਦੇ ਨਾਨਕ ਆਖਦਾ ਹੈ, ਹੇ ਭਾਈ, ਜਿਵੇਂ ਕਹਿੰਦੇ ਰਾਤ ਦਾ ਸੁਪਨਾ ਹੁੰਦਾ, ਤਿਵੇਂ ਸਾਰਾ ਜਗਤ ਨਾਸਵੰਤ ਹੈ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰੰਗ ਮਹੱਲਾ ਨੌਵਾਂ। ਕਹਾ ਮਨ ਵਿਖਿਆ ਸਿਉ ਲਪਟਾਹੀ, ਜਾਂ ਜਗ ਮੈਂ ਕੋ ਰਹਿਣ ਨਾ ਪਾਵੈ, ਇਕ ਆਵਹਿ ਇਕ ਜਾਹੀ। ਰਹਾਉ। ਫਿਰ ਫਰਮਾਨ ਕਰਦੇ ਹਨ, ਕਹਿੰਦੇ ਹੇ ਮਨ, ਤੂੰ ਕਿਉਂ ਮਾਇਆ ਨਾਲ ਹੀ ਚੰਬੜਿਆ ਰਹਿੰਦਾ? ਵੇਖ, ਇਸ ਦੁਨੀਆ ਵਿੱਚ ਸਦਾ ਲਈ ਕੋਈ ਵੀ ਟਿਕਿਆ ਨਹੀਂ ਰਹਿ ਸਕਦਾ। ਅਨੇਕਾਂ ਜੰਮਦੇ ਹਨ ਤੇ ਅਨੇਕਾਂ ਹੀ ਮਰਦੇ ਰਹਿੰਦੇ ਹਨ। ਵੇਖਾਂ ਨਿਗਾਹ ਮਾਰ ਕੇ। ਫਿਰ ਅੱਗੇ ਫਰਮਾਨ ਹੈ, ਕਾਂ ਕੋ ਤਨ ਧਨ ਸੰਪਤ ਕਾਂ ਕੀ, ਕਾ ਸਿਉ ਨੇਹੁ ਲਗਾਹੀ। ਜੋ ਦੀਸੈ ਸੋ ਸਗਲ ਬਿਨਾਸੈ, ਜਿਉ ਬਾਦਰ ਕੀ ਛਾਹੀ। ਕਹਿੰਦੇ ਹੇ ਮਨ ਅਹੰਕਾਰ, ਹੇ ਮਨ ਵੇਖ, ਕਹਿੰਦੇ ਸਦਾ ਲਈ ਨਾ ਕਿਸੇ ਦਾ ਸਰੀਰ ਰਹਿੰਦਾ, ਤੂੰ ਐਵੇਂ ਮਾਣ ਹੰਕਾਰ ਵਿੱਚ ਤੁਰਿਆ ਫਿਰਦਾ, ਮੇਰੀਆਂ ਮੇਰੀਆਂ ਕਰਦਾ। ਇਹ ਮਨ ਕਹਿੰਦੇ ਵੇਖ, ਸਦਾ ਲਈ ਨਾ ਕਿਸੇ ਦਾ ਸਰੀਰ ਰਹਿੰਦਾ ਤੇ ਨਾ ਧਨ ਰਹਿੰਦਾ, ਨਾ ਮਾਇਆ ਰਹਿੰਦੀ ਹੈ। ਤੂੰ ਕਿਸ ਨਾਲ ਪਿਆਰ ਪਾਈ ਬੈਠਾ, ਕਿਹਦੇ ਨਾਲ ਪਿਆਰ ਬਣਾਈ ਬੈਠਾ? ਜਿਵੇਂ ਕਹਿੰਦੇ ਬੱਦਲਾਂ ਦੀ ਛਾਂ ਹੈ, ਤਿਵੇਂ ਜੋ ਕੁਝ ਦਿਸ ਰਿਹਾ ਸਭ ਨਾਸਵੰਤ ਹੈ, ਬੱਦਲਾਂ ਦੀ ਛਾਂ ਵਾਂਗ। ਤਜ ਅਭਿਮਾਨ ਸਰਣ ਸੰਤਨ, ਗਹੋ ਮੁਕਤ ਹੋਏ ਛਿਨ ਮਾਹੀ। ਜਨ ਨਾਨਕ ਭਗਵੰਤ ਭਜਨ ਬਿਨ, ਸੁਖ ਸੁਪਨੈ ਭੀ ਨਾਹੀ। ਹੇ ਮਨ, ਕਹਿੰਦੇ ਤੂੰ ਅਹੰਕਾਰ ਛੱਡ ਤੇ ਸੰਤ ਜਨਾਂ ਦੀ ਸ਼ਰਨ ਫੜ। ਇਸ ਤਰ੍ਹਾਂ ਕਹਿੰਦੇ ਇੱਕ ਛਿਨ ਵਿੱਚ ਹੀ ਮਾਇਆ ਦੇ ਬੰਧਨਾਂ ਤੋਂ ਸੁਤੰਤਰ ਹੋ ਜਾਏਗਾ। ਹੇ ਦਾਸ ਨਾਨਕ, ਕਹਿੰਦੇ ਮਨ ਪਰਮਾਤਮਾ ਦੇ ਭਜਨ ਤੋਂ ਬਿਨਾਂ ਕਦੇ ਸੁਪਨੇ ਦੇ ਵਿੱਚ ਵੀ ਸੁੱਖ ਨਹੀਂ ਮਿਲਦਾ। ਪਰਮਾਤਮਾ ਦੇ ਭਜਨ ਤੋਂ ਬਿਨਾਂ ਕਹਿੰਦੇ ਇਹ ਭੁੱਲ ਜਾ ਤੂੰ, ਕਦੇ ਸੁਪਨੇ 'ਚ ਵੀ ਨਹੀਂ ਸੁੱਖ ਮਿਲਣਾ। ਜਨ ਨਾਨਕ ਭਗਵੰਤ ਭਜਨ ਬਿਨ ਸੁਖ ਸੁਪਨੇ ਵੀ ਨਾ। ਊਂ ਤਾਂ ਕੀ ਮਿਲਣਾ, ਕਹਿੰਦੇ ਸੁਪਨੇ 'ਚ ਵੀ ਨਹੀਂ ਸੁੱਖ ਮਿਲਣਾ। ਫਿਰ ਅਗਲੇ ਸ਼ਬਦ ਵਿੱਚ ਫਰਮਾਨ ਹੈ, ਸਾਰਗ ਮਹੱਲਾ ਨੌਵਾਂ। ਕਹਾ ਨਰ ਆਪਣੋ ਜਨਮ ਗਵਾਵੈ, ਮਾਇਆ ਮਦ ਵਿਖਿਆ ਰਸ ਰਚਿਓ, RAM ਸਰਣ ਨਹੀਂ ਆਵੈ। ਰਹਾਉ। ਹੇ ਭਾਈ, ਪਤਾ ਨਹੀਂ ਮਨੁੱਖ ਕਿਉਂ ਆਪਣਾ ਜੀਵਨ ਅਜਾਈਂ ਬਰਬਾਦ ਕਰਦਾ ਹੈ, ਕਿਉਂ ਗਵਾ ਰਿਹਾ। ਕਹਾ ਨਰ ਆਪਣੋ ਜਨਮ ਗਵਾਵੈ। ਮਾਇਆ ਦੀ ਮਸਤੀ ਦੇ ਵਿੱਚ, ਮਾਇਆ ਦੇ ਸਵਾਦ ਵਿੱਚ ਰੁੱਝਿਆ ਰਹਿੰਦਾ। ਮਾਇਆ ਮਦ ਵਿਖਿਆ ਰਸ ਰਚਿਓ, ਰਾਮ ਸਰਣ ਨਹੀਂ ਆਵੇ, ਤੇ ਪਰਮਾਤਮਾ ਦੀ ਸ਼ਰਨ ਨਹੀਂ ਪੈਂਦਾ। ਰਹਾਉ। ਇਹੋ ਸੰਸਾਰ ਸਗਲ ਹੈ ਸੁਪਨੋ, ਦੇਖ ਕਹਾ ਲੋਭਾਵੈ। ਕਹਿੰਦੇ ਹੇ ਭਾਈ, ਇਹ ਸਾਰਾ ਜਗਤ ਸੁਪਨੇ ਵਾਂਗ ਹੈ। ਪਰ ਕਹਿੰਦੇ ਇਹ ਸਾਰਾ ਸੁਪਨੇ ਵਾਂਗ ਹੈ, ਇਸ ਨੂੰ ਵੇਖ ਕੇ ਪਤਾ ਨਹੀਂ ਕਹਿੰਦੇ ਮਨੁੱਖ ਕਿਉਂ ਲੋਭ ਦੇ ਵਿੱਚ ਫਸਦਾ ਹੈ।
ਜੋ ਉਪਜੈ ਸੋ ਸਗਲ ਬਿਨਾਸੈ, ਰਹਿਣ ਨ ਕੋਊ ਪਾਵੈ। ਇੱਥੇ ਤਾਂ ਕਹਿੰਦੇ ਜੋ ਕੋਈ ਜੰਮਦਾ ਹੈ ਉਹ ਹਰੇਕ ਹੀ ਨਾਸ ਹੋ ਜਾਂਦਾ ਹੈ। ਇੱਥੇ ਸਦਾ ਲਈ ਕੋਈ ਨਹੀਂ ਟਿਕ ਸਕਦਾ। ਮਿਥਿਆ ਤਨ ਸਾਚੋ ਕਰ ਮਾਨਿਓ, ਇਹ ਬਿਧ ਆਪ ਬੰਧਾਵੈ। ਕਹਿੰਦੇ ਹੇ ਭਾਈ, ਇਹ ਸਰੀਰ ਨਾਸਵੰਤ ਹੈ, ਮਿਥਿਆ, ਪਰ ਜੀਵ ਇਸ ਨੂੰ ਸਦਾ ਕਾਇਮ ਰਹਿਣ ਵਾਲਾ ਸਮਝੀ ਰੱਖਦਾ। ਇਸ ਤਰ੍ਹਾਂ ਆਪਣੇ ਆਪ ਨੂੰ ਕਹਿੰਦੇ ਮੋਹ ਦੀਆਂ ਫਾਹੀਆਂ ਦੇ ਵਿੱਚ ਫਸਾਈ ਰੱਖਦਾ। ਜਨ ਨਾਨਕ ਸੋ ਜਨ ਮੁਕਤਾ, ਰਾਮ ਭਜਨ ਚਿਤ ਲਾਵੈ। ਤਾਂ ਫਿਰ ਕਹਿੰਦੇ ਦਾਸ ਨਾਨਕ, ਉਹੀ ਮਨੁੱਖ ਮੋਹ ਦੇ ਬੰਧਨਾਂ ਤੋਂ ਸੁਤੰਤਰ ਰਹਿੰਦਾ ਹੈ ਜਿਹੜਾ ਪਰਮਾਤਮਾ ਦੇ ਭਜਨ ਵਿੱਚ ਆਪਣਾ ਚਿੱਤ ਜੋੜੀ ਰੱਖਦਾ। ਫਿਰ ਅੱਗੇ ਫਰਮਾਨ, ਸਾਰੰਗ ਮਹੱਲਾ ਨੌਵਾਂ। ਮਨ ਕਰ ਕਬਹੂ ਨਾ ਹਰ ਗੁਣ ਗਾਇਓ, ਵਿਖਿਆ ਸਗਤ ਰਹਿਓ ਨਿਸਬਾਸਰ, ਕੀਨੋ ਆਪਣੋ ਭਾਇਓ ਰਹਾਉ। ਕਹਿੰਦੇ ਹੇ ਪ੍ਰਭੂ, ਮੈਂ ਮਨ ਲਾ ਕੇ ਕਦੇ ਵੀ ਤੇਰੇ ਗੁਣ ਨਹੀਂ ਗਾਉਂਦਾ ਰਿਹਾ, ਕਦੇ ਨਹੀਂ ਗਾਉਂਦਾ ਮੈਂ ਮਨ ਲਾ ਕੇ। ਨਿਸਬਾਸਰ, ਮੈਂ ਦਿਨ ਰਾਤ ਮਾਇਆ ਦੇ ਵਿੱਚ ਹੀ ਮਗਨ ਰਿਹਾ, ਉਹੀ ਕੁਝ ਕਰਦਾ ਰਿਹਾ ਜੋ ਮੈਨੂੰ ਆਪ ਨੂੰ ਚੰਗਾ ਲੱਗਦਾ ਸੀ। ਵਿਖਿਆ ਸਗਤ ਰਹਿਓ ਨਿਸਬਾਸਰ, ਵਿਖਿਆ ਸਗਤ ਮਤਲਬ ਮਾਇਆ ਦੇ ਮੋਹ ਦੇ ਵਿੱਚ ਹੀ ਫਸਿਆ ਰਿਹਾ ਦਿਨ ਰਾਤ। ਕੀਨੋ ਆਪਣੋ ਭਾਇਓ, ਉਹੀ ਕੁਛ ਕਰਦਾ ਰਿਹਾ ਜੋ ਮੈਨੂੰ ਭਾਉਂਦਾ ਸੀ। ਰਹਾਉ। ਗੁਰ ਉਪਦੇਸ਼ ਸੁਣਿਓ ਨਹਿ ਕਾਨਨ, ਪਰ ਦਾਰਾ ਲਪਟਾਇਓ। ਕਹਿੰਦੇ ਹੇ ਹਰੀ, ਮੈਂ ਕੰਨਾਂ ਨਾਲ ਗੁਰੂ ਦੀ ਸਿੱਖਿਆ ਕਦੇ ਸੁਣੀ ਨਹੀਂ, ਸਿੱਖਿਆ ਕਦੇ ਸੁਣੀ ਨਹੀਂ। ਪਰਾਈ ਇਸਤਰੀ ਵਾਸਤੇ ਕਾਮ ਵਾਸ਼ਨਾ ਰੱਖਦਾ ਰਿਹਾ। ਗੁਰੂ ਉਪਦੇਸ਼ ਸੁਣਿਓ ਨਹਿ ਕਾਨਨ, ਕਹਿੰਦੇ ਕੰਨਾਂ ਦੇ ਨਾਲ ਸੁਣੀ ਨਹੀਂ ਗੁਰੂ ਦੀ ਸਿੱਖਿਆ। ਸੁਣੀ ਕਿਹੜੀ ਹੁੰਦੀ ਹੈ? ਜਿਹੜੀ ਸੁਣ ਕੇ ਮੰਨ ਲੈਣੀ, ਸੁਣਿਆ ਮੰਨਿਆ ਮਨ ਰੱਖਿਆ, ਉਹਨੂੰ ਸੁਣਿਆ ਕਹਿੰਦੇ ਆ। ਜੇ ਸੁਣ ਕੇ ਇੱਕ ਕੰਨ ਚੋਂ ਦੂਜੇ ਚੋਂ ਕੱਢਤੀ ਤਾਂ ਫਿਰ ਉਹਦਾ ਉਹ ਸੁਣੀ ਨਹੀਂ ਹੋਗੀ। ਉਹਦੀ ਗੱਲ ਕਰ ਰਹੇ ਸਤਿਗੁਰੂ ਪਾਤਸ਼ਾਹ। ਪਰ ਦਾਰਾ ਲਪਟਾਇਓ, ਕਹਿੰਦੇ ਪਰ ਇਸਤਰੀ ਨਾਲ ਲਪਟਿਆ ਰਿਹਾ। ਪਰ ਨਿੰਦਾ ਕਾਰਨ ਬਹੁ ਧਾਵਤ ਸਮਝੋ ਨੈ ਸਮਝਾਇਓ।
ਕਹਿੰਦੇ ਦੂਜਿਆਂ ਦੀ ਨਿੰਦਾ ਕਰਨ ਵਾਸਤੇ ਬਹੁਤ ਦੌੜ ਭੱਜ ਕਰਦਾ ਰਿਹਾ। ਸਮਝਾਇਆ ਵੀ ਮੈਂ ਕਦੇ ਨਾ ਸਮਝਿਆ, ਸਮਝਾਇਆ ਵੀ ਪਰ ਕਹਿੰਦੇ ਨਾ ਸਮਝਿਆ ਕਦੇ ਵੀ ਕਿ ਇਹ ਕੰਮ ਮਾੜਾ ਹੈ, ਕਹਿੰਦੇ ਸਮਝਿਆ ਹੀ ਨਹੀਂ। ਸਮਝਿਓ ਨਾ ਸਮਝਾਇਓ, ਕਹਿੰਦੇ ਸਮਝਾਉਣ ਤੇ ਵੀ ਨਹੀਂ ਸਮਝਿਆ। ਕਹਾ ਕਹੋ ਮੈਂ ਆਪਣੀ ਕਰਨੀ, ਜਹ ਬਿਦ ਜਨਮ ਗਵਾਇਓ। ਕਹਿ ਨਾਨਕ ਸਭ ਔਗਣ ਮੋਹ ਮਹਿ, ਰਾਖ ਲੇਹੁ ਸਰਨਾਇਓ। ਹੇ ਹਰੀ, ਜਿਸ ਤਰ੍ਹਾਂ ਮੈਂ ਆਪਣਾ ਜੀਵਨ ਅਜਾਈਂ ਗਵਾ ਲਿਆ, ਅਜਾਈਂ ਗਵਾ ਲਿਆ, ਉਹ ਮੈਂ ਕਿੱਥੋਂ ਤੱਕ ਆਪਣੀ ਕਰਤੂਤ ਦੱਸਾਂ? ਜਿਹੜਾ ਮੈਂ ਆਪਦਾ ਜੀਵਨ ਅਜਾਈਂ ਕਿੱਥੋਂ ਤੱਕ ਗਵਾ ਲਿਆ, ਕਿਵੇਂ ਗਵਾ ਲਿਆ, ਕਹਿੰਦੇ ਉਹ ਮੈਂ ਕਿੱਥੋਂ ਕੁ ਤੱਕ ਮੈਂ ਆਪਦੀ ਕਰਤੂਤ ਦੱਸਾਂ। ਨਾਨਕ ਆਖਦਾ, ਕਹਿੰਦੇ ਹੇ ਪ੍ਰਭੂ, ਮੇਰੇ ਅੰਦਰ ਤਾਂ ਸਾਰੇ ਔਗਣ ਹੀ ਹੈ, ਗੁਣ ਤਾਂ ਹੈ ਹੀ ਨਹੀਂ, ਤੇ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖ, ਮੈਂ ਤਾਂ ਔਗਣਾਂ ਦਾ ਭਰਿਆ। ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖਾਈ। ਮਾਇਆ ਮੋਹ ਭਰਮ ਪੈ ਭੁੱਲੇ, ਸੁਧਾਰੈ ਸੋ ਪ੍ਰੀਤ ਲਗਾਈ। ਕਹਿੰਦੇ ਔਗਣਾਂ ਦੇ ਭਰੇ ਪਏ ਹਾਂ ਅਸੀਂ ਤਾਂ, ਤੇ ਪਰ ਤੂੰ ਕਿਰਪਾ ਕਰ ਆਪਣੀ ਸ਼ਰਨ ਦੇ ਵਿੱਚ ਰੱਖ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਹੋਣਗੀਆਂ। ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।